ਡੰਗਰ ਰੱਜੇ ਹੋਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਹੀ ਜਿਹੜੀ ਵੀਡੀਓ ਬਣਾ ਰਹੇ ਹਾਂ, ਲਾਗੇ ਬਾਬਾ ਦਰਸ਼ਨ ਸਿੰਘ ਦਾ ਡੇਰਾ ਤੇ ਸਾਡਾ ਪਿੰਡ ਵੀ ਜਿਹੜੀ ਜਗ੍ਹਾ ਇੱਥੇ ਘੁੰਮਣ ਵਾਸਤੇ ਬਣੀ ਬਿਲਕੁਲ ਲਾਗੇ ਹੀ ਆ। ਤੇ ਇੱਥੋਂ ਬਾਘਾ ਬਾਰਡਰ ਵੀ ਜਿਹੜਾ ਵਾ ਅਟਾਰੀ ਵਾਲੇ ਰੋਡ ਤੇ ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਡੇਰਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਨੋਰਮਲ ਰੇਟ 'ਚ ਜਿਹੜੀਆਂ ਸਾਰੀਆਂ ਤੁਹਾਨੂੰ ਗਾਵਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਜੀ। ਮੇਰਾ ਬਾਬਾ ਜੀ
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜਸਵੀਰ ਸਿੰਘ, ਤੇ ਆਪਾਂ ਬਾਈਪਾਸ ਦੇ ਲਾਗੇ ਹੀ ਜਿਹੜਾ ਆਪਣਾ ਪਿੰਡ ਨਹੀਂ ਬਣਿਆ ਹਵੇਲੀ ਘੁੰਮਣ ਫਿਰਨ ਵਾਸਤੇ, ਉਹਦੇ ਨਾਲ ਹੀ ਅੱਧਾ ਕਿਲੋਮੀਟਰ ਆਪਣੇ ਕੋਲ, ਤੇ ਨੇੜੇ ਆਪਣੇ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਜੀ, ਬੜਾ ਮਸ਼ਹੂਰ ਜੀ।
ਹਾਂਜੀ, ਸਾਡਾ ਪਿੰਡ। ਠੀਕ ਹੈ ਜੀ, ਕਾਫੀ ਮਸ਼ਹੂਰ ਆ ਤੇ ਸਾਡਾ ਪਿੰਡ ਵੀ ਕਾਫੀ ਮਸ਼ਹੂਰ ਆ ਇੱਥੇ।
ਹਾਂਜੀ ਹਾਂਜੀ, ਬਿਲਕੁਲ ਲਾਗੇ ਜੀ ਆਪਣੇ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ, ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ ਛਿਆਲੀ।
ਠੀਕ ਹੈ, ਅੱਜ ਤਿੰਨ ਫਿਰ।
ਹਾਂਜੀ, ਤਿੰਨ ਜੀ। ਹਾਂਜੀ
ਠੀਕ ਹੈ, ਸ਼ੁਰੂਆਤ ਪਹਿਲਾਂ ਬੱਚੇ ਵਾਲੀ ਤੋਂ ਕਰ ਲਈਏ ਫਿਰ।
ਹਾਂਜੀ।
ਕਿੰਨਾ ਜਿਹਦੇ ਕੋਲ ਦੁੱਧ
ਇਹ ਕੋ ਦੁੱਧ ਹੈਗੇ ਸੱਤ ਕਿਲੋ।
ਹੈਗਾ? ਪੱਕਾ ਦੁੱਧ?
ਹਾਂਜੀ, ਪੱਕਾ ਹੈਗਾ ਜੀ।
ਠੀਕ ਹੈ।
ਹਾਂਜੀ,
ਤੇ ਬੱਚਾ ਕੀ ਮਗਰ?
ਵੱਛੀ ਜੀ ਮਗਰ ਇਹਦੇ ਸੂਈ ਇਹ ਦੋਵਾਂ ਦੀ ਕੋਈ ਤਿੰਨਾਂ ਦੀ ਮੰਨ ਲਿਓ, ਵੱਛੀ ਮਗਰ ਜੇ ਵਿਖਾ ਦਿੰਦੇ ਵੱਛੀ ਬੱਚੇ ਉੱਚੇ ਬੱਚੇ ਵਾਲੇ।
ਠੀਕ ਹੈ, ਥੋੜਾ ਉੱਚੇ ਬੱਚੇ ਵਾਲੀ ਆ ਜਿਹੜੀ ਹੈ।
ਹਾਂਜੀ,
ਥਾਣੇ ਦੇ ਲਾਗੇ ਤੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ। ਆਹ ਦੇਖ ਸਕਦੇ ਜੀ। ਖੋਲੋ ਹਾਂ ਵੀਰ ਜੀ, ਫਿਰ ਤੋਰ ਦਈਏ ਇਹਨੂੰ। ਬਾਕੀ ਜੀ ਸਵੇਰੋ ਸਵੇਰ ਦਾ ਟਾਈਮ ਆ,
ਅਜੇ ਭੁੱਖੀਆਂ ਨੇ, ਪਾਣੀ ਧਾਣੀ ਰੱਖਣ ਨੂੰ ਵਾਲਾ।
ਅਜੇ ਉਹਦੇ ਕਰਕੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਕਿਹੜੀ ਵੱਛੀ ਆ ਸਾਹਮਣੇ ਖਲੋਤੀ ਜਿਹੜੀ?
ਆਹ ਬੱਚਾ ਜਿਹਾ ਬੱਚਾ ਵਿਖਾ ਦੇ।
ਆਹ ਵਾਲੀ ਵੱਛੀ ਜੇ ਇਹਦੀ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਕਿੰਨਾ ਰੱਖਿਆ ਵੀਰ ਜੀ ਇਹਦਾ ਮੁੱਲ ਫਿਰ?
ਹੱਥ ਜੀ ਮੁੱਲ ਤੇ ਦਾ ਵੀਹ ਹਜ਼ਾਰ ਕਰਦੇ ਆ, ਬਾਕੀ ਕਰ ਲਾਂਗੇ ਵਾਧਾ ਘਾਟਾ।
ਹਾਂਜੀ, ਜਾਇਜ਼ ਜਿਹਾ ਕਰ ਦਈਏ ਫਿਰ।
ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ?
ਹਾਂਜੀ,
ਨਹੀਂ, ਹੋਰ ਕਰ ਦਈਏ ਮਾਨ ਜੈਸ ਨੋ ਹੀ ਬਿਲਕੁਲ ਨਹੀਂ।
ਹਾਂ ਨਾ ਹੀ
ਹਾਂ ਨਾ, ਬਿਲਕੁਲ ਨਹੀਂ, ਦੋ ਸੌ ਸ਼ੋਰਟ ਹੀ ਹੋਵੇ ਜਿਹ 'ਚ।
ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਪੰਦਰਾਂ ਹਜ਼ਾਰ ਦੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਭਾਰਤ ਜੀ ਰਾਤੀ ਆਈ ਜੇ, ਦੋ ਟਾਈਮ ਚੋਈ ਜੇ ਆਪਾਂ ਪਿਛਲੇ ਘਰ।
ਅੱਛਾ, ਠੀਕ ਆ।
ਤੇ ਆਹ ਜਿਹੜਾ ਇੱਧਰਲਾ ਥਣ ਜੇ ਨਾ ਮਗਰਲਾ, ਉੱਚਾ ਰੱਖਦੀ ਆ, ਵੇਖਣ ਨੂੰ ਲੱਗਦਾ ਘੱਟ ਆ ਮਗਰਲਾ ਥਣ, ਕੋਈ ਲੀਟਰ ਨਾ ਚੋਲੇ, ਕੱਲਾ ਕੱਲਾ ਥਣ ਦੁੱਧ ਬਰਾਬਰ ਜੇ।
ਹਾਂਜੀ, ਠੀਕ ਹੈ। ਅੱਛਾ ਅੱਛਾ, ਦੁੱਧ ਪੂਰਾ ਹੀ ਆ। ਬਾਕੀ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ, ਦੁੱਧ ਹੈਗਾ ਛੇ ਕਿਲੋ। ਹਾਂਜੀ, ਹੁਣ ਸਿਆਂ ਤੋਂ ਬਾਹਰ ਹੀ ਹੁੰਦਾ, ਬਾਕੀ ਛੇ ਲਾ ਕੇ ਚੱਲੇ ਕੋਈ।
ਕਿੰਨਾ ਹੁਣ ਮੌਕੇ ਤੇ ਦੁੱਧ? ਅੱਛਾ, ਲਿਆ ਤੋਰਦੀ ਹੈ ਫਿਰ ਇਹਨਾਂ ਨੂੰ।
ਤੇ ਘਰ ਵਾਲੇ ਦੱਸਦੇ ਡੇਢ ਦੋ ਮਹੀਨੇ ਹੋ ਗਏ ਬਣੀ ਨੂੰ, ਆਪਾਂ ਖਾਲੀ ਕਰਕੇ ਦੇਣੀ ਆ।
ਅੱਛਾ, ਚੈੱਕ ਨਹੀਂ ਕਰਾਈ ਅਜੇ।
ਚੈੱਕ ਨਹੀਂ ਕਰੀ, ਰਾਤੀ ਆਈ ਹੈ ਜੇ।
ਠੀਕ ਹੈ ਜੀ। ਉਸ ਤਰ੍ਹਾਂ ਇਹ ਆ ਕਿ ਚੰਗੇ ਕੱਦ ਕਾਠ ਦੀ ਆ, ਚੰਗੀ ਬੇਲ ਦੀ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਹੋ ਸਕਦਾ ਦੁੱਧੋਂ ਵੱਧ ਵੀ ਜਾਵੇ।
ਹਾਂਜੀ ਹਾਂਜੀ।
ਤੇ ਉਮੀਦ ਹੈ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ।
ਹੌਲੀ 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 ਹੌਲੀ, ਬੜੀ ਕਾਹਲੀ ਪੈਂਦੀ।
ਚੰਗੀ ਵੇਲ ਵਾਲੀ, ਚੰਗੇ ਸਟਰਕਚਰ ਦੀ ਗਾਂ ਵਾ ਜਿਹੜੀ, ਲੈ ਜੇ ਕੋਈ ਵੀਰ ਸਾਂਭ ਵਾਲਾ ਤੇ ਗਾਂ ਵੀ ਚੰਗਾ ਬਣ ਜੂਗੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਜੇ?
ਇਹਦਾ ਹਰਪ੍ਰੀਤ ਜੀ ਮੁੱਲ ਕਰਦੇ ਸੋਲਾਂ ਹਜ਼ਾਰ ਰੁਪਈਆ, ਬਾਕੀ ਮਾਨਤਾਨ ਕਰ ਦਾਂਗੇ,
ਅੱਛਾ, ਕਿੰਨਾ? ਜੈਸ ਨੋ ਹੀ ਕਰਦੇ ਵੀ।
ਚੌਦਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚੌਦਾਂ ਹਜ਼ਾਰ ਦੀ।
ਹਾਂਜੀ,
ਚਲੋ ਮੌਕੇ ਤੇ ਹੋਰ ਕਰ ਦੋਗੇ ਮਨ?
ਕੋਈ ਵੀਰ ਭਰਾ ਫੋਨ ਲਾਵੇ ਕਰਾਂਗੇ ਮਾਨਤਾਨ ਪੂਰਾ।
ਠੀਕ ਹੈ, ਮਾਨਤਾਨ ਮੌਕੇ ਤੇ ਹੋ ਹੀ ਜਾਊਗਾ ਫਿਰ ਵੀ।
ਹਾਂਜੀ, ਬਾਕੀ ਜਾਨ ਨਸਲ ਹਰਪ੍ਰੀਤ ਜੀ ਬਹੁਤ ਵਧੀਆ।
ਠੀਕ। ਹਾਂਜੀ ਹਾਂਜੀ
ਨਿੱਕਾ ਬੱਚਾ ਪਾਲੀਏ ਤੇ ਉਹ ਵੀ ਜੰਮਦਾ ਬੱਚਾ ਲੋਕੀ ਦਸ ਦਸ ਹਜ਼ਾਰ ਦਾ ਦਿੰਦੇ ਨੇ, ਤੇ ਇਹ ਨਾਲੇ ਚਲੋ ਦੁੱਧ ਦਊਗੀ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਚੰਗੇ ਕੱਦ ਕਾਠ ਵਾਲੀ ਆ, ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹ ਕੋਲ ਜੀ ਛੇ ਕਿਲੋ ਦੁੱਧ ਜੇ, ਅਗਲੇ ਥਾਂ 'ਚ ਧਾਰਾਂ ਆਉਂਦੀਆਂ, ਤਿੱਲੜ ਕਰਕੇ ਦੇਣੀ ਆਪਾਂ।
ਅੱਛਾ,
ਅਗਲੇ ਥਾਂ 'ਚ ਧਾਰਾਂ ਆਉਂਦੀਆਂ ਹੈਗੀਆਂ, ਪੰਦਰਾਂ ਕੁ ਧਾਰਾਂ ਆਉਂਦੀਆਂ ਨੇ।
ਅਗਲੇ ਥਾਂ 'ਚ ਧਾਰਾਂ ਜਿਹੜੀਆਂ ਕਹਿੰਦੇ ਕਿ ਉਹ ਉੱਚਾ ਜਿਹੜਾ ਧਾਰਾਂ ਘੱਟ ਆ ਤੇ ਲੜਾਂ 'ਚ ਕਹਿੰਦੇ ਦੇਣੀ ਆ। ਕਿੰਨਾ ਪੱਕਾ ਦੁੱਧ ਇਹਦੇ ਕੋਲ?
ਇਹ ਥੱਲੇ ਛੇ ਲੀਟਰ ਦੁੱਧ ਜੇ।
ਠੀਕ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਇਹਨੂੰ ਪਹਾੜਾ ਪਾ ਕੇ, ਵੰਡ ਪਾ ਕੇ, ਵੰਗਾ ਪਾ ਕੇ ਫਿਰ ਚੋਨੇ ਆਪਾਂ।
ਠੀਕ ਹੈ, ਪਹਾੜਾ ਪਾ ਕੇ ਰੱਸੀ ਪਾ ਕੇ ਚਵਾਈ ਕਰੀਦੀ ਇਹਦੀ ਕਹਿੰਦੇ। ਬਾਕੀ ਸਿੰਗ ਇਹਦੇ ਹੈਗੇ ਜੇ, ਤੁਸੀਂ ਦੇਖ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਆ। ਤੇ ਇਹਦਾ ਕੀ ਮੁੱਲ ਜੇ ਫਿਰ?
ਇਹਦਾ ਮੁੱਲ ਪੰਦਰਾਂ ਹਜ਼ਾਰ ਰੁਪਈਆ ਜੀ।
ਨਹੀਂ, ਇਹ ਪੰਦਰਾਂ ਦੀ ਨਹੀਂ ਜਾਣੀ ਜੇ, ਇਹ ਜੇ ਜਿਹਾ ਕਰੀਏ
ਕੋਈ ਨਹੀਂ, ਆਪਾਂ ਘੱਟ ਕਰ ਲੈਂਦੇ ਆ। ਹਾਂ ਨਾ, ਦਸ ਹਜ਼ਾਰ ਦੀ ਦੇ ਦਾਂਗੇ, ਬਾਕੀ ਮਾਨਤਾਨ ਕਰਾਂਗੇ ਕੋਈ ਵੀਰ ਭਰਾ ਫੋਨ ਲਾਵੇ।
ਦਸ ਹਜ਼ਾਰ ਦੀ। ਚਲੋ ਹਜ਼ਾਰ ਖੰਡ ਛੋਟ ਕਰ ਦਿਓ ਵਿੱਚ ਹੋਰ।
ਬਾਕੀ ਫੈਟ ਵੀ ਇਹਦੀ ਛੇ ਫੈਟ ਆਉਂਦੀ ਜੇ।
ਅੱਛਾ,
ਅੱਜ ਕੱਲ੍ਹ ਛੇ ਕਿਲੋ ਵਾਲੀ ਮਹਿ ਲੈਣ ਜਾਈਏ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਦੀ ਆਉਂਦੀ ਹੈ, ਤੇ ਇਹਨੇ ਚਲੋ ਦੁੱਧ ਵੀ ਗਾਂ ਬਣੀ ਵੀ ਡੇਢ ਮਹੀਨੇ ਦੀ ਆ, ਜੇ ਨਿਕਲ ਆਈ ਤਾਂ ਸਭ ਤੋਂ ਵਧੀਆ ਵਾ।
ਠੀਕ ਆ ਠੀਕ ਆ। ਇਹ ਆ ਕਿ ਚਲੋ ਦਸ ਹਜ਼ਾਰ ਚ ਹਜ਼ਾਰ ਛੋਟ ਕਰ ਦਿਓ।
ਤੇ ਨੌ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ। ਬਾਕੀ ਗਾਵਾਂ ਤਿੰਨ ਆ। ਸਾਡੀ ਹਰ ਕੇ ਵੀਡੀਓ 'ਚ ਬਾਰ-ਬਾਰ ਬਾਰ-ਬਾਰ ਇਹੀ ਬੇਨਤੀ ਹੁੰਦੀ ਆ ਕਿ ਸੂਈਆਂ ਸਵਾਈਆਂ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਉਹ ਤੁਸੀਂ ਆਪਣੀ ਤਸੱਲੀ ਕਰਕੇ ਖੜਨੀ ਆ। ਇੱਥੇ ਤੁਹਾਡੀ ਤਸੱਲੀ ਹੋਵੇ, ਪਸੰਦ ਹੋਵੇ ਤੇ ਖੋਲ੍ਹ ਕੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਇੱਥੋਂ ਚੰਗੀ ਤਰ੍ਹਾਂ ਪਸੰਦ ਕਰਕੇ ਖੜੋ ਤਾਂ ਕਿ ਬਾਅਦ 'ਚ ਕੋਈ ਲਾਮੇ ਵਾਲੀ ਕੋਈ ਗੱਲ ਰਹਿ ਨਾ ਜਾਵੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।